ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਿੰਦਰ ਕੌਰ ਹੈ। ਮੈਂ Central East High School, Justin Garza High School, Fresno City College, Madera Community College ਵਿੱਚ ਬਹੁਤ ਮਾਣ ਦੇ ਨਾਲ ਪੰਜਾਬੀ ਪੜ੍ਹਾਉਂਦੀ ਹਾਂ। ਤੇ ਅੱਜ ਉਸ ਤੋਂ ਵੀ ਕਿਤੇ ਜ਼ਿਆਦਾ ਮਾਣ ਦੇ ਨਾਲ ਮੈਂ ਤੁਹਾਡੇ ਸਾਹਮਣੇ ਖੜ੍ਹੀ ਹਾਂ ਤੁਹਾਡਾ ਸਵਾਗਤ ਕਰਨ ਦੇ ਲਈ। ਅੱਜ ਜੋ ਇੱਕ ਇਤਿਹਾਸ ਰਚਿਆ ਜਾ ਰਿਹਾ ਹੈ, ਉਸ ਦੇ ਤੁਸੀਂ ਗਵਾਹ ਹੋ ਇਸ ਇਤਿਹਾਸ ਦੇ। ਕਿਉਂਕਿ ਸਾਡੇ ਬੱਚੇ ਸਾਨੂੰ ਪੁੱਛਦੇ ਸਨ ਕਿ ਸਾਡਾ ਇੰਨਾ ਮਹਾਨ ਇਤਿਹਾਸ ਹੈ, ਅਸੀਂ ਇੰਨੇ ਵੱਡੇ ਵੱਡੇ ਸੂਰਮਿਆਂ ਦੇ ਵਾਲੀ ਵਾਰਸ ਹਾਂ ਤੇ ਸਾਡਾ ਇਤਿਹਾਸ ਇੱਥੇ ਪੜ੍ਹਾਇਆ ਕਿਉਂ ਨਹੀਂ ਜਾਂਦਾ? ਤੇ ਮੈਂ ਬੱਚਿਆਂ ਨੂੰ ਕਹਿੰਦੀ ਸਾਂ ਕਿ ਜਿਸ ਦਿਨ ਸਾਡੇ ਸੂਰਮਿਆਂ ਦੇ ਨਾਂ ਤੇ, ਸਾਡੇ ਬਹਾਦਰਾਂ ਦੇ ਨਾਂ ਤੇ ਸਾਡੇ ਇੱਥੇ ਸਕੂਲ ਬਣਨ ਲੱਗ ਗਏ, ਸਾਨੂੰ ਸਾਡਾ ਇਤਿਹਾਸ ਪੜ੍ਹਾਉਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤੇ ਮੈਂ ਆਪਣੀ ਪੰਜਾਬੀ ਕਲਾਸ ਵਿੱਚ ਬੱਚਿਆਂ ਨੂੰ ਜ਼ਰੂਰੀ ਸ਼ਹੀਦ ਜਸਵੰਤ ਸਿੰਘ ਖਾਲੜਾ ਹੋਰਾਂ ਬਾਰੇ ਪੜ੍ਹਾਉਂਦੀ ਹਾਂ ਤੇ ਉਹ ਪੜ੍ਹਦੇ ਸਮੇਂ ਜਿਹੜੀ ਉਹਨਾਂ ਦੀ ਅੱਖਾਂ ਵਿੱਚ ਚਮਕ ਹੈ, ਉਸ ਨੂੰ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਉਹ ਮਹਿਸੂਸ ਕਰਦੇ ਆ ਕਿ ਸੱਚ ਜਾਂ ਹੌਸਲਾ ਸਿਰਫ ਕਿਤਾਬਾਂ 'ਚ ਨਹੀਂ ਪੜ੍ਹਿਆ ਜਾਂਦਾ। ਸਾਡੇ ਸੂਰਮੇ, ਸਾਡੇ ਬਹਾਦਰ, ਉਹ ਇਤਿਹਾਸ ਦੀ ਉਸ ਹੌਸਲੇ ਦੀ ਮਿਸਾਲ ਸਨ। ਜਦੋਂ ਮੈਂ ਪੜ੍ਹਾਉਂਦੀ ਹਾਂ ਤੇ ਮੈਂ ਹਮੇਸ਼ਾ ਇੱਕ ਮੈਕਸੀਕਨ ਪ੍ਰੋਵਰਬ ਦੇ ਨਾਲ ਸ਼ੁਰੂ ਕਰਦੀ ਹਾਂ। I always tell them, "They tried to bury us. They didn't know we were seeds." ਸੋ ਉਸ ਸਮੇਂ ਜਦੋਂ ਸ਼ਹੀਦ ਜਸਵੰਤ ਸਿੰਘ ਖਾਲੜਾ ਨੇ ਸੱਚ ਦੀ ਆਵਾਜ਼ ਉਠਾਈ, ਜਦੋਂ 25,000 ਨੌਜਵਾਨਾਂ ਨੂੰ ਮਾਰ ਕੇ ਰਫਾ ਦਫਾ ਕਰ ਦਿੱਤਾ ਗਿਆ, ਕੋਈ ਵੀ ਉਹਨਾਂ ਦਾ ਨਾਮ ਪਤਾ ਦੱਸਣ ਲਈ ਤਿਆਰ ਨਹੀਂ ਸੀ। ਉਹ ਖੜ੍ਹੇ ਹੋਏ ਤੇ ਉਹਨਾਂ ਨੂੰ ਧਮਕੀ ਮਿਲੀ ਕਿ 25,000 ਦੀ ਜਗ੍ਹਾ ਅਸੀਂ 25,001 ਲਾਸ਼ ਦਾ ਹਿਸਾਬ ਦੇ ਦਿਆਂਗੇ। ਉਸ ਸਮੇਂ ਉਹ ਜਾਣਦੇ ਨਹੀਂ ਸੀ ਕਿ ਉਹ ਇੱਕ ਅਜਿਹਾ ਬੀਜ ਬੀਜਣ ਜਾ ਰਹੇ ਆ ਜੋ ਇੱਕ ਦਿਨ ਅਮਰੀਕਾ ਦੀ ਧਰਤੀ ਤੇ ਪੁੰਗਰੇਗਾ, ਸਾਰਿਆਂ ਲਈ ਇੱਕ ਚਾਨਣ ਮੁਨਾਰਾ ਬਣੇਗਾ। ਔਰ ਮੈਂ ਉਮੀਦ ਕਰਦੀ ਹਾਂ ਕਿ ਸਾਡੇ ਬੱਚੇ ਜੋ ਅੱਜ ਇੱਥੇ ਆ ਕੇ ਪੜ੍ਹਨਗੇ, ਸਾਡਾ ਜੋ ਭਵਿੱਖ ਹਨ, ਉਹ ਨਾ ਸਿਰਫ ਲਿਖਣਾ ਤੇ ਪੜ੍ਹਨਾ ਸਿੱਖਣਗੇ, ਬਲਕਿ ਸੱਚ ਦੇ ਰਸਤੇ ਤੇ ਚੱਲਣਾ, ਹੌਸਲਾ ਕੀ ਹੁੰਦਾ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ ਕੀ ਹੁੰਦਾ ਹੈ, ਉਹ ਵੀ ਜ਼ਰੂਰ ਸਿੱਖਣਗੇ। ਮੈਂ ਆਪਣੇ ਸਾਰੇ ਸਕੂਲ ਬੋਰਡ ਦਾ, ਐਡਮਿਨਿਸਟ੍ਰੇਸ਼ਨ ਦਾ, ਸਾਰਿਆਂ ਦੀ ਔਰ ਸਭ ਤੋਂ ਜ਼ਿਆਦਾ ਫਰੈਜ਼ਨੋ ਸਿਟੀ ਦੀ ਧੰਨਵਾਦੀ ਹਾਂ। ਜਸਵੰਤ ਸਿੰਘ ਜੀ ਦੇ ਨਾਂ ਤੇ ਪਹਿਲਾਂ ਪਾਰਕ ਬਣੀ ਤੇ ਇੱਕ ਹੋਰ ਕਦਮ ਪੁੱਟ ਕੇ ਅਸੀਂ ਅੱਜ ਸਕੂਲ ਖੜ੍ਹਾ ਕਰ ਦਿੱਤਾ। ਹੁਣ ਹੋਰ ਬਹੁਤ ਸਾਰੇ ਮੀਲ ਪੱਥਰ ਰੱਖਾਂਗੇ, ਦੁਨੀਆ ਨੂੰ ਦਿਖਾਵਾਂਗੇ ਕਿ ਸਿੱਖ ਕੀ ਹਨ, ਪੰਜਾਬੀ ਕੀ ਹਨ।
ਮੈਂ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੰਦੀ ਹਾਂ, ਬੱਚਿਆਂ ਨੂੰ ਸ਼ੁਭਕਾਮਨਾਵਾਂ ਦਿੰਦੀ ਹਾਂ ਕਿ ਇਸ ਸਕੂਲ ਦਾ ਨਾਮ ਰੌਸ਼ਨ ਕਰਨ। ਅਧਿਆਪਕਾਂ ਨੂੰ ਪਰਮਾਤਮਾ ਬਲ ਬਖਸ਼ੇ ਕਿ ਉਹਨਾਂ ਨੂੰ ਸੱਚ ਦੇ ਰਸਤੇ ਤੇ ਚੱਲਣਾ ਸਿਖਾਉਣ ਤੇ ਇੱਕ ਦਿਨ ਉਹ ਬੱਚੇ ਸਾਡਾ ਸਾਰਿਆਂ ਦਾ, ਸਾਡੇ ਸਕੂਲ ਦਾ, ਸਾਡੀ ਕੌਮ ਦਾ ਨਾਮ ਰੌਸ਼ਨ ਕਰਨ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।